ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬੱਚੇ ਬੜਿਆਂ ਦੇ ਸਭ ਦੇ ਮਨਪਸੰਦ ਆਲੂ ਦੇ ਪਰਾਂਠੇ। ਜਿਹੜੀ ਰੈਸਿਪੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਇਹ ਮੇਰੀ ਪਰਸਨਲ ਰੈਸਿਪੀ ਆ। ਮੈਂ ਐਵੇਂ ਹੀ ਹਮੇਸ਼ਾ ਪਰਾਂਠੇ ਬਣਾਉਂਦੀ ਹਾਂ ਤੇ ਬਹੁਤ ਹੀ ਸਵਾਦ ਜਿਹੜੇ ਪਰਾਂਠੇ ਬਣ ਕੇ ਤਿਆਰ ਹੁੰਦੇ ਆ। ਹੁਣ ਅਸੀਂ ਬਹੁਤੀ ਦੇਰ ਨਾ ਕਰਦੇ ਆਪਣੀ ਅੱਜ ਦੀ ਰੈਸਿਪੀ ਸ਼ੁਰੂ ਕਰਦੇ ਹਾਂ। ਆਲੂ ਦੇ ਪਰਾਂਠੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਉਬਲੇ ਹੋਏ ਆਲੂ ਲਏ ਆ। ਇੱਥੇ ਮੈਂ 7 ਤੋਂ 8 ਉਬਲੇ ਆਲੂ ਲਏ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ। ਅਗਰ ਤੁਹਾਡੇ ਕੋਲ ਬੜੇ ਆਲੂ ਨੇ ਮੀਡੀਅਮ ਸਾਈਜ਼ ਦੇ, ਤਾਂ ਤੁਸੀਂ 5 ਤੋਂ 6 ਲੈ ਸਕਦੇ ਹੋ। ਹੁਣ ਅਸੀਂ ਇਸ ਨੂੰ ਮੈਸ਼ਰ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਕਰ ਲੈਣਾ ਮੈਸ਼। ਇਹਨੂੰ ਤੁਸੀਂ ਕੱਦੂਕਸ ਨਹੀਂ ਕਰਨਾ, ਮੈਸ਼ ਹੀ ਕਰਿਓ। ਕੱਦੂਕਸ ਕਰਨ ਨਾਲ ਇਹਨਾਂ ਵਿੱਚ ਲਿਕੁਇਡ ਆ ਜਾਂਦਾ ਹੈ, ਫਿਰ ਪਰਾਂਠੇ ਵਧੀਆ ਨਹੀਂ ਬਣਦੇ। ਇਸ ਲਈ ਮੈਸ਼ ਨਾਲ ਹੀ ਮੈਸ਼ ਕਰੋ ਜਾਂ ਫਿਰ ਹੱਥ ਨਾਲ ਵੀ ਕਰ ਸਕਦੇ ਹੋ। ਤੇ ਨਾਲ ਹੀ ਮੈਂ ਇੱਥੇ 4 ਲਈਆਂ ਹਰੀਆਂ ਮਿਰਚਾਂ ਤੇ ਅੱਧਾ ਇੰਚ ਲਿੱਤਾ ਅਦਰਕ। ਇਹਨਾਂ ਨੂੰ ਛੋਟਾ ਛੋਟਾ ਬਰੀਕ ਬਰੀਕ ਕੱਟ ਕੇ ਅਸੀਂ ਹੁਣ ਕੁੱਟ ਲੈਣਾ। ਮੈਂ ਇਹਨਾਂ ਨੂੰ ਕੱਟ ਕੇ ਇਸ ਲਈ ਕੁੱਟ ਰਹੀ ਹਾਂ, ਫਿਰ ਨਾ ਜਲਦੀ ਕੁੱਟ ਹੋ ਜਾਂਦਾ ਹੈ। ਹੁਣ ਤੁਸੀਂ ਵੇਖ ਸਕਦੇ ਹੋ, ਮੈਂ ਇੱਥੇ ਅਦਰਕ ਤੇ ਹਰੀ ਮਿਰਚਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦੇਣਾ। ਪਹਿਲਾਂ ਅਸੀਂ ਗੁੰਨਣਾ ਹੈ ਆਟਾ। ਆਟੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ, ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਆਪਣਾ ਆਟਾ ਗੁੰਨ ਕੇ ਤਿਆਰ ਕਰ ਲੈਣਾ। ਆਟਾ ਜਿਹੜਾ ਅਸੀਂ ਗੁੰਨਾਂਗੇ, ਉਹ ਨਰਮ ਆਟਾ ਅਸੀਂ ਤਿਆਰ ਕਰਨਾ ਹੈ। ਜ਼ਿਆਦਾ ਅਸੀਂ ਢਿੱਲਾ ਆਟਾ ਨਹੀਂ ਬਣਾਉਣਾ, ਨਰਮ ਤੇ ਨਾ ਹੀ ਜ਼ਿਆਦਾ ਸਖਤ ਰੱਖਣਾ। ਹੁਣ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਮੈਂ ਪਾਣੀ ਲਗਾ ਕੇ ਆਪਣਾ ਸਾਰਾ ਆਟਾ ਇਕੱਠਾ ਕਰ ਲਿਆ ਤੇ ਐਵੇਂ ਥੋੜ੍ਹਾ ਥੋੜ੍ਹਾ ਪਾਣੀ ਲਗਾ ਕੇ ਅਸੀਂ ਨੂੰ ਮੁੱਕੀ ਦੇ ਕੇ ਅਸੀਂ ਨਰਮ ਆਟਾ ਐਵੇਂ ਦਾ ਤਿਆਰ ਕਰਕੇ ਇੱਕ ਬਾਉਲ ਦੇ ਵਿੱਚ ਕੱਢ ਲੈਣਾ ਤੇ ਉੱਪਰ ਤੇ ਅਸੀਂ ਇਸ ਦੇ ਲਗਾ ਦੇਣਾ ਇੱਕ ਪਾਣੀ ਦਾ ਗਿੱਲਾ ਹੱਥ, ਤਾਂ ਜੋ ਇਹ ਉੱਪਰ ਤੋਂ ਵੀ ਨਰਮ ਰਹੇ, ਇਹਦੀ ਜਿਹੜੀ ਸਤਹ ਹੈ ਉਹ ਖਰਾਬ ਨਾ ਹੋਵੇ। ਤੇ ਇੱਧਰ ਹੁਣ ਅਸੀਂ ਆਪਣਾ ਆਲੂਆਂ ਦਾ ਬੇੜ ਤਿਆਰ ਕਰਦੇ ਹਾਂ। ਉਸ ਲਈ ਮੈਂ ਇੱਕ ਬਰੀਕ ਕੱਟਿਆ ਹੋਇਆ ਮੀਡੀਅਮ ਸਾਈਜ਼ ਦਾ ਪਿਆਜ਼ ਪਾਇਆ ਤੇ ਨਾਲ ਹੀ ਪਾਇਆ ਧਨੀਆ। ਧਨੀਆ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਵੀ ਪਾ ਸਕਦੇ ਹੋ। ਫਿਰ ਨਾਲ ਜਿਹੜਾ ਪੇਸਟ ਸੀਗਾ, ਮੈਂ ਸਾਰਾ ਇਹਦੇ ਵਿੱਚ ਐਡ ਕਰ ਦਿੱਤਾ। 4 ਹਰੀ ਮਿਰਚਾਂ ਤੇ ਅੱਧਾ ਇੰਚ ਅਦਰਕ ਦਾ ਮੈਂ ਇੱਥੇ ਲਿਆ ਹੈ। ਤੇ ਨਾਲ ਹੀ ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਸਵਾਦ ਅਨੁਸਾਰ ਨਮਕ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ ਅਸੀਂ ਐਡ ਕਰ ਦੇਣਾ ਹੈ ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਅਸੀਂ ਇਹਦੇ ਵਿੱਚ ਪਾ ਦੇਣਾ ਹੈ ਹਲਦੀ ਦਾ। ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਚਮਚ ਪਾਤਾ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹੀ ਜਿਹੀ ਅਸੀਂ ਪਾਣੀ ਅਜਵਾਇਣ ਤੇ ਥੋੜ੍ਹੇ ਜਿਹੇ ਦਾਣੇ ਅਸੀਂ ਪਾ ਦੇਣੇ ਜੀਰੇ ਦੇ। ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮੈਂ ਇਹ ਸਭ ਕੁਝ ਹੀ ਐਡ ਕਰਦੀ ਹਾਂ ਤੇ ਇਹਨਾਂ ਨਾਲ ਬਹੁਤ ਹੀ ਸਵਾਦ ਹੈ ਜਿਹੜਾ ਪਰਾਂਠਿਆਂ ਦਾ ਬੇੜ ਹੈ, ਜਿਹੜਾ ਸਟਫਿੰਗ ਤਿਆਰ ਹੁੰਦੀ ਆ। ਤੇ ਤੁਸੀਂ ਵੀ ਇੱਕ ਵਾਰ ਆਹ ਵਾਲੀ ਸਟਫਿੰਗ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਪਰਾਂਠੇ ਬਣਦੇ ਨੇ।
ਸਰਦੀਆਂ ਵਿੱਚ ਤਾਂ ਮੈਂ ਜਿਵੇਂ ਕਿ ਸਪਰਿੰਗ ਅਨੀਅਨਸ ਆਉਂਦੇ ਆ, ਪਿਆਜ਼ਾਂ ਦੀ ਭੂੰਖਾਂ ਹੁੰਦੇ ਉੱਪਰ ਵਾਲੀ, ਉਹ ਵੀ ਇਹਦੇ ਵਿੱਚ ਐਡ ਕਰ ਦਿੰਦੀ ਹਾਂ। ਉਹਦੇ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਹੈ। ਹੁਣ ਅਸੀਂ ਆਪਣੇ ਜਿਹੜੇ ਪਰਾਂਠਿਆਂ ਦਾ ਪੇੜਾ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਸਾਡੇ ਮਿਰਚ ਮਸਾਲੇ ਸਾਡੇ ਇੱਕ ਬਰਾਬਰ ਸਾਰੇ ਕਿਤੇ ਮਿਕਸ ਹੋ ਜਾਣ, ਘੱਟ ਵੱਧ ਨਾ ਰਹਿ ਜਾਵੇ। ਹੁਣ ਮੈਂ ਆਪਣੀ ਸਟਫਿੰਗ ਚੰਗੀ ਤਰ੍ਹਾਂ ਤਿਆਰ ਕਰ ਲਈ ਹੈ। ਹੁਣ ਅਸੀਂ ਇਸ ਨੂੰ ਸਾਈਡ 'ਤੇ ਰੱਖ ਦੇਵਾਂਗੇ। ਹੁਣ ਅਸੀਂ ਆਪਣੇ ਪਰੌਂਠੇ ਬਣਾਉਣ ਦੀ ਤਿਆਰੀ ਕਰਦੇ ਹਾਂ। ਪਰਾਂਠਾ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਪੇੜਾ ਲੈਣਾ ਹੈ। ਪੇੜਾ ਅਸੀਂ ਜਿਵੇਂ ਅਸੀਂ ਰੋਟੀ ਬਣਾਉਂਦੇ ਨਾ, ਉਸ ਤੋਂ ਥੋੜ੍ਹਾ ਜਿਹਾ ਬੜਾ ਪੇੜਾ ਲਵਾਂਗੇ ਤੇ ਸੁੱਕਾ ਆਟਾ ਲਗਾ ਕੇ ਅਸੀਂ ਇਸ ਨੂੰ ਗੋਲ ਗੋਲ ਇਸ ਦਾ ਪੇੜਾ ਬਣਾ ਲੈਣਾ ਹੈ। ਤੇ ਫਿਰ ਤੁਸੀਂ ਇਸ ਵਿੱਚ ਸੁੱਕਾ ਆਟਾ ਲਗਾ ਕੇ ਇਸ ਦੀ ਇੱਕ ਲੋਈ ਛੋਟੀ ਬਣਾ ਕੇ ਤਿਆਰ ਕਰ ਲੈਣੀ ਹੈ। ਤੁਸੀਂ ਵੇਖ ਸਕਦੇ ਹੋ ਮੈਂ ਇੱਕ ਲੋਈ ਬਣਾ ਲਈ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨੀ ਸਟਫਿੰਗ। ਸਟਫਿੰਗ ਇੱਥੇ ਮੈਂ 2 ਬੜੇ ਚਮਚ ਐਡ ਕੀਤੀ ਆ। ਤੁਸੀਂ ਘੱਟ ਵੱਧ ਸਟਫਿੰਗ ਆਪਣੇ ਅਕੋਰਡਿੰਗ ਐਡ ਕਰ ਸਕਦੇ ਹੋ। ਮੈਨੂੰ ਥੋੜ੍ਹੀ ਜ਼ਿਆਦਾ ਸਟਫਿੰਗ ਪਸੰਦ ਹੈ ਖਾਣੀ, ਇਸ ਲਈ ਮੈਂ ਥੋੜ੍ਹੀ ਜ਼ਿਆਦਾ ਐਡ ਕਰਦੀ ਹਾਂ। ਤੇ ਹੁਣ ਅਸੀਂ ਇਸ ਨੂੰ ਇਕੱਠਾ ਕਰਕੇ ਵਿੱਚ ਨੂੰ ਬੰਦ ਕਰ ਦੇਣਾ। ਸਾਰਾ ਆਟਾ ਸਾਰਾ ਲਿਆ ਕੇ ਵਿੱਚ ਅਸੀਂ ਬੰਦ ਕਰ ਦੇਵਾਂਗੇ ਤੇ ਫਿਰ ਇਸ ਨੂੰ ਗੋਲ ਗੋਲ ਘੁਮਾ ਕੇ ਹੁਣ ਅਸੀਂ ਫਿਰ ਤੋਂ ਇਸ 'ਤੇ ਸੁੱਕਾ ਆਟਾ ਲਗਾ ਕੇ ਹੱਥਾਂ 'ਤੇ ਇਸ ਨੂੰ ਹੌਲੀ ਹੌਲੀ ਪ੍ਰੈਸ ਕਰਨਾ ਹੈ। ਵੇਲਣ ਤੋਂ ਪਹਿਲਾਂ ਅਸੀਂ ਐਵੇਂ ਇਸ ਨੂੰ ਪ੍ਰੈਸ ਕਰ ਲਵਾਂਗੇ। ਤੇ ਜਿਵੇਂ ਮੈਂ ਹੁਣ ਲੋਈ ਤਿਆਰ ਕੀਤੀ ਸੀ ਨਾ, ਐਵੇਂ ਗੋਲ ਗੋਲ ਕਰਕੇ ਇਸ ਨੂੰ ਵੀ ਥੋੜ੍ਹਾ ਜਿਹਾ ਬੜਾ ਕਰ ਲਿਆ। ਤੇ ਹੁਣ ਅਸੀਂ ਇਸ ਨੂੰ ਵੇਲਣੇ ਨਾਲ ਵੇਲ ਦੇਵਾਂਗੇ। ਹੌਲੀ ਹੌਲੀ ਅਸੀਂ ਇਸ ਨੂੰ ਵੇਲਣਾ ਹੈ, ਕਿਉਂਕਿ ਮੈਂ ਸਟਫਿੰਗ ਥੋੜ੍ਹੀ ਜ਼ਿਆਦਾ ਐਡ ਕੀਤੀ ਆ, ਤਾਂ ਮੈਂ ਹੌਲੀ ਹੌਲੀ ਇਸ ਨੂੰ ਵੇਲਦੀ ਹਾਂ ਤਾਂ ਜੋ ਸਾਡੀ ਸਟਫਿੰਗ ਹੈ ਬਾਹਰ ਨਾ ਨਿਕਲ ਜਾਵੇ। ਹਲਕੇ ਹਲਕੇ ਹੱਥਾਂ ਨਾਲ ਅਸੀਂ ਇਸ ਨੂੰ ਵੇਲ ਕੇ ਤਿਆਰ ਕਰ ਲੈਣਾ ਵੇਲ ਕੇ। ਤੁਸੀਂ ਵੇਖ ਸਕਦੇ ਹੋ ਕਿੰਨੀ ਜਲਦੀ ਮੈਂ ਇਸ ਪਰਾਂਠੇ ਨੂੰ ਵੇਲ ਦਿੱਤਾ। ਪਰਾਂਠੇ ਬਣਾਉਣੇ ਬਹੁਤ ਹੀ ਈਜ਼ੀ ਨੇ, ਬਸ ਤੁਸੀਂ ਥੋੜ੍ਹੀ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਆਟਾ ਤੁਹਾਡਾ ਮੁਲਾਇਮ ਹੋਣਾ ਚਾਹੀਦਾ ਹੈ, ਨਾ ਤਾਂ ਜ਼ਿਆਦਾ ਢਿੱਲਾ ਅਤੇ ਨਾ ਤਾਂ ਜ਼ਿਆਦਾ ਸਖਤ ਹੋਣਾ ਚਾਹੀਦਾ। ਅਤੇ ਇੱਧਰ ਅੱਜ ਮੈਂ ਮਿੱਟੀ ਦੇ ਤਵੇ 'ਤੇ ਬਣਾ ਰਹੀ ਹਾਂ। ਤਵੇ ਨੂੰ ਮੈਂ ਪਹਿਲਾਂ ਗਰਮ ਕਰ ਲਿਆ ਸੀਗਾ, ਇਸ ਨੂੰ ਗਰਮ ਹੋਣ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਅਤੇ ਆਪਣਾ ਪਰਾਂਠਾ ਇਸ 'ਤੇ ਪਾ ਦਿੱਤਾ। ਇੱਕ ਸਾਈਡ 'ਤੇ ਮੇਰਾ ਪਰਾਂਠਾ ਪੱਕ ਗਿਆ ਸੀਗਾ ਅਤੇ ਮੈਂ ਇਸਦੀ ਸਾਈਡ ਕਰਤੀ ਚੇਂਜ। ਐਵੇਂ ਮੈਂ ਦੂਜੀ ਸਾਈਡ ਤੋਂ ਪਕਾ ਕੇ ਫਿਰ ਤੋਂ ਸਾਈਡ ਚੇਂਜ ਕਰ ਦਿੱਤੀ, ਕਿਉਂਕਿ ਮਿੱਟੀ ਦੇ ਤਵੇ ਪਰ ਜੋ ਪਹਿਲਾਂ ਪਰਾਂਠਾ ਪਾਉਂਦੇ ਨਾ, ਥੋੜ੍ਹਾ ਟਾਈਮ ਲੱਗ ਜਾਂਦਾ ਸੇਕਣ ਨੂੰ, ਫਿਰ ਇਹ ਗਰਮ ਹੋ ਜਾਂਦਾ, ਫਿਰ ਜਲਦੀ ਜਲਦੀ ਬਣ ਜਾਂਦੇ ਨੇ। ਅਤੇ ਇੱਥੇ ਹੁਣ ਮੈਂ ਓਇਲ ਅਪਲਾਈ ਕਰ ਦਿੱਤਾ। ਤੁਸੀਂ ਕੋਈ ਵੀ ਓਇਲ, ਘੀ, ਬਟਰ ਜੋ ਤੁਸੀਂ ਖਾਣਾ ਪਸੰਦ ਕਰ ਸਕਦੇ ਹੋ ਲਗਾ ਸਕਦੇ ਹੋ। ਹੁਣ ਅਸੀਂ ਇਸਦੀ ਸਾਈਡ ਫੇਰ 'ਤੇ ਚੇਂਜ ਕਰ ਦੇਣੀ ਹੈ ਅਤੇ ਦੂਸਰੀ ਸਾਈਡ ਵੀ ਅਸੀਂ ਇਸਦੇ ਓਇਲ ਲਗਾ ਲੈਣਾ ਹੈ। ਹੁਣ ਅਸੀਂ ਇਸ ਸਾਈਡ ਤੋਂ ਵੀ ਇਸ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ।
ਹੁਣ ਸਾਡਾ ਜਿਹੜਾ ਪਰਾਂਠਾ ਹੈ ਚੰਗੀ ਤਰ੍ਹਾਂ ਸਿੱਕ ਗਿਆ। ਹੁਣ ਅਸੀਂ ਇਸ ਨੂੰ ਇੱਕ ਪਲੇਟ ਤੇ ਕੱਢ ਦੇਵਾਂਗੇ ਤੇ ਐਵੇਂ ਹੀ ਅਸੀਂ ਹੁਣ ਆਪਣਾ ਦੂਸਰਾ ਪਰਾਂਠਾ ਵੀ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਆਹੀ ਪ੍ਰੋਸੈਸ ਫੋਲੋ ਕਰਦੇ ਹੋਏ ਅਸੀਂ ਆਪਣਾ ਤੀਜਾ ਪਰਾਂਠਾ ਵੀ ਬਣਾ ਲਿਆ। ਤੁਸੀਂ ਵੇਖ ਸਕਦੇ ਹੋ, ਮੇਰੇ ਸਾਰੇ ਪਰਾਂਠੇ ਵਧੀਆ ਬਣੇ ਨੇ, ਕੋਈ ਵੀ ਪਰਾਂਠਾ ਵਿੱਚ ਤੋਂ ਫਟਿਆ ਨਹੀਂ ਤੇ ਵਿੱਚ ਵਿੱਚ ਫੁੱਲ ਕੇ ਵੀ ਪਰਾਂਠੇ ਆ ਰਹੇ ਸੀਗੇ ਤੇ ਬਹੁਤ ਹੀ ਸਵਾਦ ਪਰਾਂਠੇ ਬਣ ਕੇ ਤਿਆਰ ਹੋਏ ਆ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।